ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਵੀ ਸਭ ਠੀਕ ਠਾਕ ਹੈ ਜੀ, ਤੁਸੀਂ ਵੀ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ। ਪਹਿਲਾਂ ਤਾਂ ਜੀ ਆਪਾਂ ਲਿਆ ਹੈਗਾ ਕੱਦੂ। ਕੱਦੂ ਦੇ ਨਾਲ ਜੀ ਆਪਾਂ ਤਿੰਨ ਪਿਆਜ਼ ਪਾਵਾਂਗੇ ਜੀ ਜ਼ਰੂਰ। ਪਿਆਜ਼ ਪਾਉਣ ਦਾ ਕਾਰਨ ਇਹ ਸੀਗਾ ਜੀ ਵੀ ਇਹਦਾ ਨਾਲ ਜਿਹੜਾ ਫਲੇਵਰ ਹੈ ਜੀ ਕੱਦੂ ਦਾ ਵੀ ਬਹੁਤ ਵਧੀਆ ਆਉਂਦਾ। ਤੇ ਆਪਾਂ ਹੁਣ ਤਿਆਰ ਕਰਦੇ ਹਾਂ ਜੀ ਕੱਦੂ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਆਪਾਂ ਕੱਦੂ ਨੂੰ ਵਾਸ਼ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਇਸਦੀ ਕਟਿੰਗ। ਕਟਿੰਗ ਕਰਨ ਤੋਂ ਬਾਅਦ ਜੀ ਫਿਰ ਆਪਾਂ ਕੱਦੂ ਨੂੰ ਬਣਾਵਾਂਗੇ। ਆਪਾਂ ਕੱਦੂ ਸੀਗਾ ਜੀ ਜਿਹੜਾ ਉਹ ਕਟਿੰਗ ਕਰ ਲਿਆ, ਤੇ ਇਧਰ ਆਪਾਂ ਜੀ ਮਸਾਲਾ ਵੀ ਕਟਿੰਗ ਕਰ ਲਿਆ। ਦੋ ਪਿਆਜ਼ ਲਏ ਨੇ ਜੀ, ਹਰੀ ਮਿਰਚ ਲਈ ਹੈ, ਲਸਣ ਲਈ ਹੈ ਤੇ ਜੀਰਾ ਲਿਆ। ਤੁਸੀਂ ਸੋਚਦੇ ਹੋਣੇ ਜੀ ਵੀ ਇਹ ਰੋਜ਼ ਇਹਦੇ ਵਿੱਚ ਗਰਮ ਮਸਾਲਾ ਸਬਜ਼ੀਆਂ 'ਚ ਨਹੀਂ ਪਾਉਂਦੇ। ਅਸੀਂ ਗਰਮ ਮਸਾਲਾ ਯੂਜ਼ ਨਹੀਂ ਕਰਦੇ ਜੀ, ਇਸ ਤੋਂ ਬਿਨਾਂ ਹੀ ਸਾਡੀ ਸਬਜ਼ੀ ਬਹੁਤ ਟੇਸਟੀ ਹੁੰਦੀ ਆ। ਤੇ ਪਹਿਲਾਂ ਹੁਣ ਆਪਾਂ ਜਗਾਉਂਦੇ ਆ, ਗੈਸ ਔਨ ਕਰਦੇ ਆ, ਫਿਰ ਆਪਾਂ ਲੈਂਦੇ ਆ ਜੀ ਕੁੱਕਰ। ਆਪਾਂ ਸਬਜ਼ੀ ਹੈ ਜਿਹੜੀ ਇਹ ਕੁੱਕਰ 'ਚ ਹੀ ਬਣਾਵਾਂਗੇ। ਉਸ ਤੋਂ ਬਾਅਦ ਲੈਂਦੇ ਹਾਂ ਆਪਾਂ ਰਿਫਾਈਂਡ। ਰਿਫਾਈਂਡ ਆਪਾਂ ਆਪਣੇ ਕੱਦੂ ਅਨੁਸਾਰ ਪਾਵਾਂਗੇ। ਉਸ ਦੇ ਵਿੱਚ ਹੁਣ ਪਾਵਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਜੀਰਾ। ਜੀਰਾ ਐਡ ਕਰਾਂਗੇ ਜੀ ਸਭ ਤੋਂ ਪਹਿਲਾਂ। ਜੀਰਾ ਜਿਹੜਾ ਭੁੱਜਣ ਲੱਗ ਗਿਆ ਜੀ। ਹੁਣ ਪਾਵਾਂਗੇ ਜੀ ਆਪਾਂ ਪਿਆਜ਼, ਲਸਣ। ਦੋ ਸਕਿੰਟ ਬਾਅਦ ਨਾ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ। ਤੜਕਾ ਆਪਣਾ ਭੁੱਜਣ ਲੱਗ ਗਿਆ ਜੀ, ਥੋੜਾ ਜਿਹਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਪਾਵਾਂਗੇ ਹਰੀ ਮਿਰਚ। ਸਬਜ਼ੀ ਆਪਣੀ ਜੀ ਕੱਦੂ ਦੀ ਬਣ ਕੇ ਬਿਲਕੁਲ ਤਿਆਰ ਹੈ, ਦੇਖ ਸਕਦੇ ਹੋ। ਕੱਦੂ ਦੀ ਸਬਜ਼ੀ ਦੇ ਵਿੱਚ ਆਪਾਂ ਦੁੱਧ ਵੀ ਪਾ ਲਿਆ ਸੀਗਾ ਜੀ। ਕੱਦੂ ਦੀ ਸਬਜ਼ੀ ਨੂੰ ਜੀ ਹੋਰ ਤਰੀਕੇ ਨਾਲ ਵੀ ਬਣਾਇਆ ਜਾ ਸਕਦਾ, ਪਰ ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।